ਜਿੱਥੇ ਗੁਰੂ ਜੀ ਨੇ ਕਾਂ ਦੀ ਜੂਨੀ ਪਏ ਆਪਣੇ ਸਿੱਖ ਨੂੰ ਕੀਤਾ ਮੁਕਤ, ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ। ਪਹੁੰਚੇ ਹਾਂ ਪਿੰਡ ਕਾਲਝਰਾਣੀ ਦੇ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ। ਪਿੰਡ ਕਾਲਝਰਾਣੀ ਬਠਿੰਡਾ ਤੋਂ ਬਾਦਲ ਰੋਡ ਤੇ ਸਥਿਤ ਹੈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਵੱਲ ਜਾਂਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ। ਜਿਸ ਸਮੇਂ ਗੁਰੂ ਜੀ ਇਸ ਸਥਾਨ ਤੇ ਪਹੁੰਚੇ ਸਨ ਤਾਂ ਇੱਥੇ ਇੱਕ ਬਹੁਤ ਵੱਡਾ ਛੱਪੜ ਸੀ ਤੇ ਫਲਾਹੀ ਦਾ ਦਰਖਤ ਸੀ, ਜਿਸ ਉੱਪਰ ਕਾਂ ਦੇ ਬੱਚੇ ਰਹਿੰਦੇ ਸਨ। ਤਾਂ ਗੁਰੂ ਜੀ ਨੇ ਸਿੱਖਾਂ ਨੂੰ ਆਦੇਸ਼ ਕੀਤਾ ਕਿ ਉਹਨਾਂ ਵਿੱਚੋਂ ਇੱਕ ਬੱਚੇ ਨੂੰ ਚੁੱਕ ਲਿਆਓ। ਤਾਂ ਸਿੱਖਾਂ ਨੇ ਕਿਹਾ ਕਿ ਕਿਸ ਨੂੰ ਚੁੱਕ ਕੇ ਲੈ ਕੇ? ਤਾਂ ਗੁਰੂ ਜੀ ਨੇ ਕਿਹਾ ਕਿ ਜੋ ਤੁਹਾਨੂੰ ਚੁੰਝ ਮਾਰਨ ਆਵੇਗਾ ਉਸ ਨੂੰ ਬਾਹਰ ਕੱਢ ਲਿਆਓ ਤੇ ਉਸ ਦੀ ਧੌਣ ਮਰੋੜ ਦਿਓ। ਤਾਂ ਸਿੱਖਾਂ ਨੇ ਪੁੱਛਿਆ, ਗੁਰੂ ਜੀ ਇਹ ਕੀ ਕੌਤਕ ਹੈ, ਇਸ ਦੀ ਧੌਣ ਮਰੋੜ ਕੇ ਕਿਉਂ ਮਾਰਿਆ ਗਿਆ? ਤਾਂ ਗੁਰੂ ਜੀ ਨੇ ਕਿਹਾ ਕਿ ਭਾਈ ਇਹ ਇੱਕ ਸਿੱਖ ਸੀ ਜੋ ਕਿ ਲੰਗਰ ਵਿੱਚ ਸੇਵਾ ਕਰਦਾ ਸੀ। ਤਾਂ ਲੰਗਰ ਵਿੱਚ ਸੇਵਾ ਕਰਦਾ ਖਿਝਦਾ ਬਹੁਤ ਸੀ, ਹਰ ਇੱਕ ਨੂੰ ਭੱਜ ਭੱਜ ਪੈਂਦਾ ਸੀ। ਤਾਂ ਸਿੱਖਾਂ ਵਿੱਚੋਂ ਬਚਨ ਹੋਇਆ ਕਿ ਕਿਉਂ ਸਾਰੀ ਦਿਹਾੜੀ ਕਾਂ ਕਾਂ ਕਰਦਾ ਰਹਿੰਦਾ, ਤਾਂ ਇਸ ਨੂੰ ਕਾਂ ਦੀ ਜੂਨੀ ਮਿਲੀ ਸੀ। ਪੂਰਾ ਇਤਿਹਾਸ ਇੱਥੋਂ ਦੇ ਮੁੱਖ ਗ੍ਰੰਥੀ ਜੀ ਪਾਸੋਂ ਜਾਣਾਂਗੇ।
ਖਾਲਸਾ ਜੀ, ਕੀ ਨਾਮ ਹੈ ਜੀ ਤੁਹਾਡਾ?
ਬਾਬਾ ਕੁਲਦੀਪ ਸਿੰਘ ਸਖਤ।
ਬਾਬਾ ਜੀ, ਇਹ- ਇਸ ਨਗਰ ਦਾ ਕੀ ਨਾਮ ਹੈ ਤੇ ਇਤਿਹਾਸ ਜਿਹੜਾ ਗੁਰੂ ਘਰ ਇਤਿਹਾਸੀ ਹੈ?
ਇਹ ਪਿੰਡ ਇਹ ਪਿੰਡ ਦਾ ਨਾਂ ਹੈ ਕਾਲਝਰਾਣੀ। ਸਤਾਰਾਂ ਸੌ ਪੰਜ ਚ ਧੰਨ ਗੁਰੂ ਗੋਬਿੰਦ ਸਾਹਿਬ ਮੁਕਤਸਰ ਸਾਹਿਬ ਦੀ ਜੰਗ ਲੜ ਕੇ ਜਦੋਂ ਆਏ ਆ, ਭੁੰਦੜ ਵਿੱਚ ਦੀ ਹੁੰਦੇ ਹੋਏ ਤੇ ਥੇੜੀ ਪਹੁੰਚੇ ਆ, ਤੇ ਥੇੜੀ ਤੋਂ ਭਾਈ ਰੂਪ ਚੰਦ ਦੇ ਪੋਤਰੇ ਨਾਲ ਸੀ ਭਾਈ ਪਰਮ ਸਿੰਘ ਤੇ ਧਰਮ ਸਿੰਘ। ਤੇ ਉਹ ਜਦੋਂ ਅੱਗੇ ਸਤਿਗੁਰੂ ਤੁਰੇ, ਕਹਿੰਦੇ ਮਹਾਰਾਜ ਵੀ ਇੱਥੇ ਨੇੜੇ ਪਿੰਡ ਕਾਲਝਰਾਣੀ, ਉੱਥੇ ਸਾਡੇ ਰਿਸ਼ਤੇਦਾਰ ਵੀ ਰਹਿੰਦੇ ਆ, ਤੇ ਵੀ ਉੱਥੇ ਚੱਲੀਏ। ਇੱਥੇ ਫਿਰ ਬੀੜ ਬਹੁਤ ਵੱਡਾ ਸੀ, ਹੁਣੇ ਉੱਨੀ ਸੌ ਨੜਿਨਵੇਂ ਤੱਕ ਜਾਂ ਮੰਨ ਲਓ ਦੋ ਹਜ਼ਾਰ ਦੋ ਤੱਕ ਬਹੁਤ ਵੱਡਾ ਬੀੜ ਇੱਥੇ ਰਿਹਾ ਹੈਗਾ, ਨੱਬੇ ਕਿੱਲੇ। ਅੱਛਾ, ਫਿਰ ਉਹ ਲੈ ਕਰਕੇ ਸਤਿਗੁਰੂ ਨੂੰ ਆਏ ਤੇ ਇਸ ਆਹ ਛੱਪੜ ਹੈ ਜਿਹੜਾ, ਛੱਪੜ ਦੇ ਕਿਨਾਰੇ ਤੇ ਸਤਿਗੁਰੂ ਆ ਕੇ ਬੈਠੇ, ਤੇ ਇੱਕ ਮਿਸਤਰੀ ਸਿੰਘ ਨੇ ਆ ਕਰਕੇ, ਜਾਂ ਉਹਨਾਂ ਦਾ ਰਿਸ਼ਤੇਦਾਰ ਹੋਣਾ ਭਾਈ ਪਰਮ ਸਿੰਘ ਕਾ, ਉਹਨੇ ਮੰਜਾ ਇੱਥੇ ਡਾਹਿਆ। ਮੰਜੇ ਤੇ ਫਿਰ ਸਤਿਗੁਰੂ ਆਪ ਸਜ ਗਏ। ਫਿਰ ਭਾਈ ਪਰਮ ਸਿੰਘ ਤੇ ਧਰਮ ਸਿੰਘ ਨੂੰ ਆਪਦੇ ਕੋਲ ਬੁਲਾਇਆ ਤੇ ਮਹਾਰਾਜ ਨੇ ਇਸ਼ਾਰਾ ਕਰਕੇ ਪਲਾਹੀ ਦੇ ਰੁੱਖ ਨੂੰ ਉੱਤੇ ਕਿਹਾ ਵੀ ਇਹਦੇ ਉੱਤੇ ਤਿੰਨ ਬੱਚੇ ਕਾਂ ਦੇ ਆ ਤੇ ਇੱਕ ਉਹਨਾਂ ਦਾ ਬਾਪ ਹੈ, ਮਾਂ ਕਿਤੇ ਗਈ ਹੋਈ ਹੈ ਚੋਗਾ ਵਗੈਰਾ ਲੈਣ ਵਾਸਤੇ, ਤੇ ਉਹ ਜਿਹੜੇ ਤਿੰਨ ਬੱਚੇ ਨੇ ਉਹਨਾਂ 'ਚ ਆਪਣਾ ਇੱਕ ਸਿੱਖ ਹੈ। ਤੇ ਉਹ ਫਿਰ ਭਾਈ ਪਰਮ ਸਿੰਘ ਕਹਿੰਦੇ ਮਹਾਰਾਜ ਉਹਦੀ ਪਛਾਣ, ਕਹਿੰਦੇ ਪਛਾਣ ਜਿਹੜਾ ਨਾ ਸੂਰਜ ਪ੍ਰਕਾਸ਼ ਲਿਖਿਆ, ਆਵੇ ਤੁਝ ਪਰ ਚੌਂਚ ਪਸਾਰੀ, ਕਹਿੰਦੇ ਉਹ ਤੈਨੂੰ ਚੁੰਝ ਮਾਰਨ ਆਊਗਾ।
ਉਹ ਆਪਣਾ ਹੈ, ਸਿੱਖ ਹੈ। ਤੇ ਉਹ ਲਾਹ ਲਿਆ ਤੇ ਉਹ ਲਾਹ ਲਿਆ, ਲਿਆ ਕੇ ਤੇ ਕਹਿੰਦਾ ਲਓ ਸਤਿਗੁਰੂ ਆਹ ਲਓ। ਕਹਿੰਦੇ ਨਹੀਂ ਦਿਓ ਇਸਕੀ ਗਰੀਬਾ ਮਰੋੜੀ ਦੀ ਧੌਣ ਮਰੋੜ ਦੇ। ਉਹਨੇ ਫਿਰ ਸਤਿਗੁਰੂ ਦਾ ਹੁਕਮ ਮੰਨਦਿਆਂ ਤੇ ਭਾਈ ਪਰਮ ਧਰਮ ਸਿੰਘ ਨੇ ਜਿਹੜਾ ਸੀ ਉਹਦੀ ਧੌਣ ਮਰੋੜਤੀ, ਉਹ ਮਰ ਗਿਆ। ਉਦੋਂ ਬਾਅਦ ਭਾਈ ਧਰਮ ਸਿੰਘ ਹੋਰਾਂ ਨੇ ਤੇ ਹੋਰ ਜਿਹੜੇ ਸਿੰਘ ਨਾਲ ਆਏ ਸੀਗੇ ਜਾਂ ਬੀਬੀਆਂ ਸੀਗੀਆਂ, ਮਾਈ ਭਾਗੋ ਹੋਰੀਆਂ, ਸਾਰਿਆਂ ਨੇ ਪੁੱਛਿਆ ਮਹਾਰਾਜ ਵੀ ਇਹ ਕੌਤਕ ਕੀ ਹੈ? ਸਤਿਗੁਰੂ ਕਹਿਣ ਲੱਗੇ ਇਹ ਜਿਹੜਾ ਹੈਗਾ ਇਹ ਚਤਰਦਾਸ ਹੈ, ਇੱਥੋਂ ਦਾ ਹੀ ਸਿੱਧੂ ਪਰਿਵਾਰ ਚੋਂ, ਸਿੱਧੂਆਂ ਨੇ ਪਿੰਡ ਬੰਨਿਆ ਸੀ। ਤੇ ਇਹ ਚਤਰਦਾਸ ਤੇ ਹਰੀਦਾਸ ਦੋ ਭਰਾ ਜਿਹੜੇ ਸੀਗੇ ਅਨੰਦਪੁਰ ਸਾਹਿਬ ਚਲੇ ਗਏ ਗੁਰੂ ਗੋਬਿੰਦ ਸਿੰਘ ਸਾਹਿਬ ਕੋਲੇ, ਉੱਥੇ ਅੰਮ੍ਰਿਤ ਛਕ ਕੇ ਚਤਰ ਸਿੰਘ ਤੇ ਹਰੀ ਸਿੰਘ ਬਣ ਗਏ। ਇਹ ਫਿਰ ਚਤਰ ਸਿੰਘ ਜਿਹੜਾ ਸੀਗਾ ਇਹ ਲਾਂਗਰੀ ਸੀ ਗੁਰੂ ਸਾਹਿਬ ਦਾ। ਜਿਹੜਾ ਹਰੀ ਸਿੰਘ ਸੀਗਾ ਉਹ ਸੀਗਾ ਮਸੰਦ, ਇੱਥੋਂ ਉਗਰਾਹੀ ਕਰਕੇ ਤੇ ਪਝੱਤਰ ਪੈਸੇ ਰੱਖ ਲੈਂਦਾ ਸੀ, ਪੱਚੀ ਪੈਸੇ ਉੱਥੇ ਜਮ੍ਹਾਂ ਕਰਾ ਦਿੰਦਾ, ਹੇਰਾਫੇਰੀ ਕਰਦਾ ਸੀਗਾ। ਅੱਛਾ, ਉਸ ਤੋਂ ਉਪਰੰਤ ਫਿਰ ਕੀ ਹੋਇਆ ਕਿ ਸਤਿਗੁਰੂ ਕਹਿੰਦੇ ਵੀ ਦੁਪਹਿਰੇ ਕੋਈ ਸਿੰਘ ਆਇਆ ਕੋਈ ਦਰਸ਼ਨ ਕਰਨ ਵਾਸਤੇ, ਮਿਲਣ ਵਾਸਤੇ, ਤੇ ਉਹਨੇ ਆਖਿਆ ਵੀ ਪਹਿਲਾਂ ਪ੍ਰਸ਼ਾਦਾ ਛਕ ਲਾਂ ਫਿਰ ਸਤਿਗੁਰੂ ਕੋਲੇ ਜਾਊਂਗਾ, ਵੀ ਟਾਈਮ ਲੱਗ ਜਾਂਦਾ। ਤੇ ਉਹ ਜਦੋਂ ਗਿਆ ਲੰਗਰ 'ਚ ਕਹਿੰਦਾ ਵੀ ਖਾਲਸਾ ਜੀ ਪ੍ਰਸ਼ਾਦਾ ਛਕਣਾ। ਇਹ ਗਰਮ ਸੁਭਾਅ ਦਾ ਸੀ, ਇਹ ਕਹਿੰਦਾ ਵੀ ਮੂੰਹ ਚੱਕ ਲੈਂਦੇ, ਦੁਪਹਿਰੀ ਆ ਜਾਂਦੇ, ਸਾਨੂੰ ਸੌਣ ਨਹੀਂ ਦੇਣਾ ਗਾ, ਕੋਈ ਟਾਈਮ ਹੁੰਦਾ ਪ੍ਰਸ਼ਾਦੇ ਦਾ। ਤੇ ਉਹ ਫਿਰ ਸਿੰਘ ਕਹਿਣ ਲੱਗਿਆ, ਕਹਿੰਦਾ ਵੀ ਗੁਰੂ ਦਾ ਸੇਵਾਦਾਰ ਹੈ ਤੂੰ, ਕਾਂ ਕਾਂ ਕਰਦਾ, ਕਾਂ ਬਣੇਗਾ ਜਦੋਂ ਇਹੋ ਜਿਹਾ ਸੁਭਾਅ ਹੈ ਤੇਰਾ। ਉਹ ਬਚਨ ਤਾਂ ਇਹ ਕੱਢਤਾ। ਉਹ ਫਿਰ ਲਾਂਗਰੀ ਕਹਿਣ ਲੱਗਿਆ ਕਹਿਣ ਲੱਗਿਆ ਵੀ ਹੁਣ ਤੂੰ ਇੱਕ ਬਚਨ ਤਾਂ ਕਹਿਤਾ, ਇਹ ਤੇਰਾ ਪਾਰ ਹੋਊਗਾ ਤੇ ਹੁਣ ਮੇਰਾ ਉਧਾਰ ਕੌਣ ਕਰੂ? ਕਹਿੰਦਾ ਜਿਹੜੇ ਮਾਲਕ ਦੇ ਬੂਹੇ ਤੇ ਬੈਠਾ ਇਹ ਤੇਰਾ ਉਧਾਰ ਕਰੂਗਾ। ਫਿਰ ਇੱਥੇ ਆ ਕੇ ਸਤਿਗੁਰਾਂ ਨੇ ਉਸ ਬੱਚੇ ਦਾ ਉਧਾਰ ਕੀਤਾ, ਕਾਂ ਦੇ ਦਾ, ਉਹਦੀ ਜੂਨੀ ਕੱਟੀ ਆ ਚਤਰ ਸਿੰਘ ਤੋਂ, ਫਿਰ ਉਹ ਕਾਂ ਦੇ ਜਨਮ ਚ ਪੈ ਗਿਆ ਸੀਗਾ। ਉਦੋਂ ਬਾਅਦ ਅਗਲੇ ਦਿਨ ਸਤਿਗੁਰੂ ਫਿਰ ਇੱਧਰ ਗਏ ਹਣਗੇ ਸੈਰ ਕਰਨ ਵਾਸਤੇ। ਤੇ ਫਿਰ ਇਹ ਪਿੰਡ ਦੇ ਪਹਿਲੇ ਦਿਨ ਤਾਂ ਨਹੀਂ ਆਇਆ ਸਿੱਧੂ ਪਰਿਵਾਰ ਚੋਂ ਕੋਈ, ਡਰਦੇ ਸੀ ਵੀ ਪਿੱਛੇ ਮੁਗਲ ਆਉਂਦੇ ਹੋਣਗੇ, ਪਰ ਦੂਸਰੇ ਦਿਨ ਇਹਨਾਂ ਨੂੰ ਧਿਆ ਹੋ ਗਿਆ ਵੀ ਸਤਿਗੁਰੂ ਬੈਠੇ ਆ, ਕੋਈ ਡਰ ਨਹੀਂ ਹੋਰ ਨਹੀਂ। ਕਥਾ ਵਾਰਤੇ ਦੋ ਦਿਨ ਸਤਿਗੁਰੂ ਇੱਥੇ ਰਹੇ ਆ, ਕਥਾ ਵਾਰਤਾ ਵੀ ਹੁੰਦੀ ਰਹੀ ਹੈ। ਅਗਲੇ ਦਿਨ ਜਦੋਂ ਸਤਿਗੁਰੂ ਸੈਰ ਕਰਨ ਗਏ ਤੇ ਫਿਰ ਇਹ ਜਿਹੜੇ ਦੋ ਚਾਰ ਬਜ਼ੁਰਗ ਸੀਗੇ ਉਹ ਅੱਗੋਂ ਦੀ ਹੋ ਕੇ ਕਹਿਣ ਲੱਗੇ ਮਹਾਰਾਜ ਇੱਧਰ ਨਾ ਜਾਓ। ਕਿਉਂ? ਕਹਿਣ ਲੱਗੇ ਉਸ ਛੱਪੜ ਤੇ ਬਹੁਤ ਵੱਡਾ ਇੱਕ ਸੱਪ ਰਹਿੰਦਾ, ਉਹ ਸਾਬਤੇ ਬੰਦੇ ਨੂੰ ਲੰਘਾ ਜਾਂਦਾ, ਐਡਾ ਤਕੜਾ ਸੱਪ ਉਹ, ਇਸ ਕਰਕੇ ਮਹਾਰਾਜ ਅਸੀਂ ਤਾਂ ਉਹ ਰਾਹ ਵੀ ਛੱਡਤਾ, ਉਹ ਰਾਹ ਛੱਡਿਆ ਵਾ, ਉੱਧਰ ਕੋਈ ਵੀ ਜਾਂਦਾ ਨਹੀਂ ਡਰਦਾ, ਉੱਧਰ ਕੋਈ ਪਸ਼ੂ ਲੈ ਕੇ ਵੀ ਨਹੀਂ ਜਾਂਦਾ। ਸਤਿਗੁਰੂ ਕਹਿੰਦੇ ਉਹਦੇ ਮਾਰੇ ਆਏ ਹਾਂ ਅਸੀਂ। ਫਿਰ ਸਤਿਗੁਰੂ ਜਦੋਂ ਗਏ ਤੇ ਨਜ਼ਦੀਕ ਤੋਂ ਜਿਹੜੀ ਵਾਈਬ੍ਰੇਸ਼ਨ ਉਸਨੇ ਕੰਪਨ ਜਿਹੜੀ ਹੈ ਧਰਤੀ ਦੇ, ਇਹ ਉਹਨੇ ਸੱਪ ਫੜਦਾ ਕਿਉਂਕਿ ਸੁਣਦਾ ਤਾਂ ਹੁੰਦਾ ਨਹੀਂ ਗਾ, ਤੇ ਉਹ ਉਹਦੇ ਖੜਕਾ ਸੁਣ ਕੇ ਬਾਹਰ ਆਇਆ, ਬਾਹਰ ਫਣ ਚੱਕਿਆ ਉਹਨੇ, ਰੜਾਇਆ ਉਹ ਸਤਿਗੁਰੂ ਨੂੰ ਵੇਖ ਕੇ, ਤੇ ਸਤਿਗੁਰਾਂ ਨੇ ਫਿਰ ਵੀਰ ਆਸਣ ਹੋ ਕੇ ਤੇ ਚੌੜੇ ਫਲ ਵਾਲਾ ਤੀਰ ਮਾਰਿਆ ਤੇ ਸਿਰ ਕੱਟਤਾ ਉਹਦਾ, ਤੇ ਉਹ ਤਾਂ ਕਰਕੇ ਉਹਦਾ ਨਾਂ ਕਟਾ ਸਰ। ਤੇ ਉਦੋਂ ਬਾਅਦ ਨਿਹੰਗਾਂ ਨੇ ਫਿਰ ਉਹਦਾ ਨਾਂ ਰੱਖਦਾ ਕਟਾਰ ਸਰ। ਕਹਿੰਦੇ ਕਟਾਰ, ਕਟਾਰ ਨਾਲ ਸੱਪ ਨਹੀਂ ਮਰਦਾ, ਕਟਾਰ ਤਾਂ ਹੁੰਦੀ ਗਿੱਠ ਦੀ ਹੈ। ਸੂਰਜ ਪ੍ਰਕਾਸ਼ 'ਚ ਲਿਖਿਆ ਹੋਇਆ, ਖਾਲਸਾ ਤਵਾਰੀਖ ਜਿਹੜਾ ਪਹਿਲੇ ਭਾਗ 'ਚ ਲਿਖਿਆ ਹੋਇਆ ਵੀ ਉਹ ਜਿਹੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਤੀਰ ਨਾਲ ਉਹਦਾ ਜਿਹੜਾ ਉਧਾਰ ਕੀਤਾ, ਉਹ ਜਿਹੜਾ ਉੱਥੇ ਗੁਰਦੁਆਰਾ ਕਟਾਰਸਰ ਸਾਹਿਬ ਦੋ ਮਹਾਰਾਜ ਨੇ ਇੱਥੇ ਕੌਤਕ ਕੀਤੇ ਨੇ।
ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪੁਰਾਤਨ ਕੋਈ ਨਿਸ਼ਾਨੀ ਜਾਂ ਇਤਿਹਾਸ ਜੋ ਨਵਾਂ ਬਣਿਆ ਹੋਇਆ ਥੋੜ੍ਹਾ
ਪੁਰਾਤਨ ਨਿਸ਼ਾਨੀ ਨਹੀਂ, ਕਿਉਂਕਿ ਉੱਥੇ ਪਲਾਹੀ ਖੜੀ ਸੀ, ਇਹ ਫਿਰ ਘਰਾਂ ਨੇ ਥਾਂ ਦੱਬਣੀ ਸੀਗੀ ਤੇ ਉਹ ਪਲਾਹੀ ਜਿਹੜੀ ਪੱਟਤੀ, ਦੁਬਾਰਾ ਅਸੀਂ ਹੁਣ ਲਾਈ ਹੈ ਵੈਸੇ ਉਹ ਨਿਸ਼ਾਨੀ। ਤੇ ਉਹ ਖੂਹ ਵੀ ਲੱਗਿਆ, ਸਾਰੇ ਪਿੰਡ ਦੇ ਜਿਹੜੇ ਤਿੰਨ ਖੂਹ ਹੋਰ ਹੈ, ਉਹਨਾਂ ਦਾ ਪਾਣੀ ਖਾਰਾ ਹੈ, ਇੱਕ ਤੁਪਕਾ ਵੀ ਨਹੀਂ ਪੀ ਸਕਦੇ, ਪਰ ਇਹ ਪਾਣੀ ਮਿੱਠਾ ਹੈਗਾ। ਦੂਜੀ ਗੱਲ ਹੈ ਚਮੜੀ ਰੋਗ ਦੇ ਜਿਨ੍ਹਾਂ ਨੂੰ ਹੁੰਦਾ ਕੋਈ ਖੁਰਕ ਵਗੈਰਾ ਜਾਂ ਕਿਸੇ ਕਿਸਮ ਦੀ, ਉਹ ਫਿਰ ਇੱਥੋਂ ਲੈ ਜਾਂਦੇ ਆ, ਉਹਨਾਂ ਦਾ ਭਲਾ ਹੋ ਜਾਂਦਾ ਹੈ। ਇਹ ਕੁਦਰਤੀ ਹੈ।
ਦਰਸ਼ਨ ਪਿਆਸ ਬਹੁਤ ਮਨ ਮੇਰੇ, ਦਰਸ਼ਨ ਪਿਆਸ ਬਹੁਤ ਮਨ ਮੇਰੇ, ਦਰਸ਼ਨ ਪਿਆਸ ਬਹੁਤ ਮਨ ਮੇਰੇ। ਨਾਨਕ ਦਰਸ ਨਿਹਾਲ, ਨਾਨਕ ਦਰਸ ਨਿਹਾਲ, ਦਰਸ਼ਨ ਪਿਆਸ ਬਹੁਤ ਮਨ ਮੇਰੇ।